ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਵੀਡੀਓ ਦਾ ਤੁਹਾਡੇ ਤੱਕ ਪਹੁੰਚਣਾ ਹੋ ਸਕਦਾ ਕਿ ਤੁਹਾਡੇ ਚੰਗੇ ਵਾਸਤੇ, ਤੁਹਾਨੂੰ ਚੰਗੇ ਫਲ ਦੇਣ ਵਾਸਤੇ ਤੁਹਾਡੇ ਤੱਕ ਪਹੁੰਚੀ ਹੋਵੇ, ਕਿਉਂਕਿ ਜਿਹੜੀ ਵੀਡੀਓ ਇਹ ਆ, ਇਹਦਾ ਕਨੈਕਸ਼ਨ ਤੁਸੀਂ ਫਰਸ਼ ਤੋਂ ਅਰਸ਼ ਵੱਲ ਕਿਵੇਂ ਜਾਓਗੇ, ਇਹਦਾ ਕਨੈਕਸ਼ਨ ਇਹ ਹੈ। ਸੋ ਮੈਂ ਅੱਜ ਜਿਹੜੀ ਗੱਲ ਕਰਨ ਲੱਗਾ, ਬ੍ਰਹਿਮੰਡ ਨਾਲ ਜੁੜੀ ਹੋਈ ਗੱਲ ਕਰਨ ਲੱਗਾ, universe ਨਾਲ ਜੁੜੀ ਹੋਈ ਗੱਲ ਕਰਨ ਲੱਗਾ, ਜਿਹਨੂੰ ਅਕਾਲ ਪੁਰਖ ਵੀ ਕਹਿੰਦੇ ਆ, ਉਹਦੇ ਨਾਲ ਜੁੜੀ ਹੋਈ ਗੱਲ ਕਰਨ ਲੱਗਾ। ਸੋ ਗੱਲ ਇਹ ਹੈ ਕਿ ਜਦੋਂ ਤੁਸੀਂ ਬ੍ਰਹਿਮੰਡ ਦਾ, universe ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ, ਨਿੱਕੀ ਨਿੱਕੀ ਖੁਸ਼ੀ ਮਿਲਣ ਤੇ ਤੁਸੀਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਇਸ ਕਰਕੇ ਮੈਂ ਨਵੀਂ ਵੀਡੀਓ ਬਣਾ ਰਿਹਾ। ਤੇ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਜਦੋਂ ਤੁਸੀਂ ਧੰਨਵਾਦ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਫਿਰ ਉਹਦੇ ਵਿੱਚੋਂ ਸਭ ਤੋਂ ਪਹਿਲਾਂ universe ਕੀ ਕਰਦਾ ਹੈ? universe ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਨਾਲ ਨੈਗੇਟਿਵ ਐਨਰਜੀ ਵਾਲੇ ਲੋਕ ਹੁੰਦੇ ਆ, ਜਿਹੜੇ ਜਿਵੇਂ ਹੁਣ ਤੁਸੀਂ ਮੰਨ ਲਓ ਕਿ ਹੁਣ ਸੋਨਾ ਹੈ, ਅੱਜ ਤੋਂ 2 ਮਹੀਨੇ ਪਹਿਲਾਂ ਕਿਸੇ ਬੰਦੇ ਨੇ ਮੈਨੂੰ ਕਿਹਾ ਕਿ ਤੂੰ ਚਾਂਦੀ ਖਰੀਦ ਲਾ, ਸਿਲਵਰ ਖਰੀਦ ਕੇ ਰੱਖ ਲਾ। ਪਰ ਉਦੋਂ ਮੈਂ ਕੀ ਕੀਤਾ, ਜਦੋਂ ਸਿਲਵਰ ਖਰੀਦਣ ਲੱਗਾ ਤਾਂ ਮੈਨੂੰ ਇੱਕ ਬੰਦਾ ਕਹਿੰਦਾ, ਯਾਰ ਜੇ ਇੱਕਦਮ ਇਹਦਾ ਰੇਟ ਡਿੱਗ ਪਿਆ ਤੇ ਤੈਨੂੰ ਨੁਕਸਾਨਿਆ ਜਾਏਗਾ। ਉਹ ਬੰਦੇ ਦੇ ਕਰਕੇ ਮੈਂ 3 ਦਿਨ ਡਿਲੇ ਕਰ ਦਿੱਤਾ, ਜਿਹਦੇ ਕਿ ਮੈਨੂੰ ਥੋੜ੍ਹਾ ਜਿਹਾ ਜਿਹੜਾ ਮੁਨਾਫਾ ਅੱਗੇ ਘੱਟ ਮਿਲਿਆ, ਕਿਉਂਕਿ ਮੈਂ ਉਹ ਸੋਨਾ ਖਰੀਦਣ ਦੇ ਵਿੱਚ, ਚਾਂਦੀ ਖਰੀਦਣ ਦੇ ਵਿੱਚ ਮੈਂ ਸਮਾਂ ਡਿਲੇ ਕਰ ਗਿਆ। ਜੋ ਡਿਲੇ ਕਰ ਗਿਆ ਤੇ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ 3,30,000 ਪਲੱਸ ਰੇਟ ਜਿਹੜਾ ਅੱਜ ਚੱਲ ਰਿਹਾ। ਉਸ ਸਮੇਂ ਦੀ ਗੱਲ ਹੈ ਜਦੋਂ ਮੈਂ 1,33,000 ਰੁਪਏ ਨੂੰ ਚਾਂਦੀ ਖਰੀਦਣ ਦੀ ਗੱਲ ਕਰ ਰਿਹਾ ਸੀ ਤੇ ਉਹ ਨੈਗੇਟਿਵ ਐਨਰਜੀ ਵਾਲਾ ਪਰਸਨ ਸੀ। ਫਿਰ ਮੈਂ universe ਦੇ ਅੱਗੇ ਫਿਰ ਵੀ ਕਿਹਾ ਕਿ ਮੈਂ ਧੰਨਵਾਦ ਕਰਦਾ, ਚਲੋ ਸ਼ਾਇਦ ਮੈਂ ਨਹੀਂ ਲਿਆ ਗਿਆ ਤੇ ਮੈਂ ਤੇਰਾ ਧੰਨਵਾਦ ਕਰਦਾ। ਮੈਂ universe ਦਾ ਧੰਨਵਾਦ ਕਰਦਾ ਰਿਹਾ। ਫਿਰ ਮੈਨੂੰ ਪੋਜ਼ੀਟਿਵ ਐਨਰਜੀ ਵਾਲੇ ਲੋਕ ਮਿਲੇ, ਮੇਰੇ ਨਾਲੋਂ ਜਿਹੜੇ ਨੈਗੇਟਿਵ ਐਨਰਜੀ ਵਾਲੇ ਲੋਕ ਸੀ ਆਪਣੇ ਆਪ ਹੌਲੀ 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 ਖਿਸਕਦੇ ਗਏ, ਮੇਰਾ ਉਹ ਪਿੱਛਾ ਛੱਡਦੇ ਗਏ ਤੇ ਮੈਂ ਉਹਨਾਂ ਦਾ ਪਿੱਛਾ ਛੱਡਦਾ ਗਿਆ। ਉਹਨਾਂ ਤੋਂ ਪਿੱਛਾ ਮੇਰਾ universe ਨੇ ਛਡਾਇਆ। ਛਡਾਉਣ ਤੋਂ ਬਾਅਦ ਕੁਝ ਲੋਕ ਉਹ ਸੀ ਜਿਹੜੇ ਮੇਰੇ ਨਾਲ ਉਧਾਰ ਕਰਦੇ ਹੁੰਦੇ ਸੀ, ਮੇਰੇ ਤੋਂ ਮੈਡੀਸਨਸ ਲੈਂਦੇ ਹੁੰਦੇ ਸੀਗੇ ਤੇ ਮੇਰੇ ਨਾਲ ਉਧਾਰ ਕਰਕੇ ਚਲੇ ਜਾਂਦੇ ਸੀ ਤੇ ਮੇਰੇ ਪੈਸੇ ਮੋੜਦੇ ਵੀ ਨਹੀਂ ਸੀ, ਤੇ ਉਹਨਾਂ ਨੇ ਕਦੇ ਪੈਸੇ ਕਿਸੇ ਦੇ ਮੋੜੇ ਵੀ ਨਹੀਂ ਹੋਣੇ ਸ਼ਾਇਦ। ਉਹਨਾਂ ਤੋਂ ਮੇਰਾ ਜਿਹੜਾ ਛੁਟਕਾਰਾ universe ਨੇ ਦਵਾ ਦਿੱਤਾ, ਅਕਾਲ ਪੁਰਖ ਨੇ ਉਹਨਾਂ ਤੋਂ ਛੁਟਕਾਰਾ ਦਵਾ ਦਿੱਤਾ। ਜੋ ਛੁਟਕਾਰਾ ਦਵਾ ਦਿੱਤਾ ਤੇ ਹੁਣ ਮੇਰੇ ਨਾਲ ਉਹ ਸੱਜਣ ਆਉਣ ਜੁੜਨ ਲੱਗ ਗਏ ਜਿਹੜੇ ਪੋਜ਼ੀਟਿਵ ਐਨਰਜੀ ਵਾਲੇ ਆ, ਜਿਨ੍ਹਾਂ ਦੇ ਨਾਲ ਹੱਥ ਮਿਲਾ ਕੇ ਵੀ ਮੈਨੂੰ ਸਕੂਨ ਮਿਲਦਾ, ਜਿਨ੍ਹਾਂ ਦੇ ਨਾਲ ਜਦੋਂ ਮੈਂ ਹੱਥ ਮਿਲਾ ਲੈਂਦਾ ਤੇ ਮੈਨੂੰ ਉਹ ਬਿਜ਼ਨਸ ਦੀਆਂ ਗੱਲਾਂ ਕਰਦੇ ਨੇ, ਮੈਨੂੰ ਅੱਗੇ ਵੱਲ ਲੈ ਕੇ ਜਾਂਦੇ ਹਨ। universe ਕੋਈ ਉੱਪਰੋਂ ਪੈਸਾ ਨਹੀਂ ਡੇਗਦਾ, ਪਰ ਲੇਕਿਨ ਤੁਹਾਡੇ ਕੋਲੇ ਪੈਸਾ ਆਉਣ ਦੇ ਰਸਤੇ ਖੋਲ੍ਹਦਾ ਹੈ। universe ਨੂੰ ਜਦੋਂ ਤੁਸੀਂ ਜਦੋਂ ਛੋਟੀਆਂ-ਛੋਟੀਆਂ ਅਚੀਵਮੈਂਟਾਂ ਕਰਦੇ ਹੋ, ਧੰਨਵਾਦ ਕਰਦੇ ਹੋ ਕਿ universe ਤੇਰਾ ਬਹੁਤ ਬਹੁਤ ਧੰਨਵਾਦ, ਗੁਪਤ ਸ਼ਕਤੀਆਂ, ਸੁਪਰੀਮ ਪਾਵਰ ਜੋ ਮੈਨੂੰ ਦਿਖਾਈ ਨਹੀਂ ਦਿੰਦੀਆਂ, ਮੇਰਾ ਕੰਮ ਕਰ ਰਹੀਆਂ, ਮੈਨੂੰ ਤਾਕਤ ਦੇ ਰਹੀਆਂ ਨੇ, ਮੇਰੇ ਕੰਮ ਕਰ ਰਹੀਆਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤਾਂ universe ਇੱਕੋ ਹੀ ਆਵਾਜ਼ ਸੁਣਦਾ ਹੈ। ਉਹ ਕੀ ਸੁਣਦਾ ਹੈ? ਜਦੋਂ ਤੁਸੀਂ universe ਨੂੰ ਐਕਟਿਵ ਕਰਨਾ ਹੈ, ਐਕਟੀਵੇਟ ਕਰਨਾ, ਤੁਸੀਂ ਕੀ ਕਰਨਾ? ਤੁਸੀਂ ਬੈਠ ਜਾਣਾ, ਸਿਰਫ ਆਪਣਾ ਧਿਆਨ, ਅੱਖਾਂ ਬੰਦ ਕਰ ਲਓ, ਆਪਣਾ ਧਿਆਨ ਗਹਿਰੇ ਸਾਸਾਂ ਦੇ ਵਿੱਚ ਲਾਓ। ਗਹਿਰੇ ਸਾਸ ਜਦੋਂ ਲਓਗੇ, ਪੰਜ ਚਾਰ ਸਾਸ ਲਓਗੇ, ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਤੁਹਾਡੀ ਜਿਹੜੀ ਤਾਰ ਹੈ, ਉਹਦੇ 'ਚ ਤੁਸੀਂ ਕਹਿਣਾ ਕਿ universe ਧੰਨਵਾਦ, ਮੇਰੇ ਕੋਲੇ ਗੱਡੀ ਹੈ, ਮੇਰੇ ਕੋਲੇ ਸੋਨਾ ਹੈ, ਮੇਰੇ ਕੋਲੇ ਚਾਂਦੀ ਹੈ, ਮੇਰੇ ਕੋਲੇ ਘਰ ਹੈ, ਮੇਰੇ ਕੋਲੇ ਆਪਣੀ ਰਜਾਈ ਬਿਸਤਰਾ ਹੈ ਜਿਹਦੇ 'ਚ ਮੈਂ ਸੌਂਦਾ, ਮੇਰੇ ਕੋਲ ਸਭ ਕੁਛ ਹੈ ਤੇਰਾ ਦਿੱਤਾ ਹੋਇਆ, ਉਹਦਾ ਧੰਨਵਾਦ ਕਰਨਾ ਇੰਨਾ ਕਹਿ ਕੇ ਬਸ। ਜ਼ਿਆਦਾ ਉਹਦੇ ਤੋਂ ਮੰਗਣਾ ਨਹੀਂ ਕੁਛ। ਜੇ ਤੁਸੀਂ ਮੰਗਦੇ ਹੋ, ਡਿਮਾਂਡ ਕਰਦੇ ਹੋ, ਤਾਂ ਉਹਨੂੰ ਐਂ ਲੱਗਦਾ ਕਿ ਇਹ ਬੰਦਾ, ਇਹ ਚੀਜ਼ ਇਹਦੇ ਕੋਲੇ ਆਲਰੇਡੀ ਹੈ। ਤੇ ਉਹ ਕੀ ਕਰਦਾ, ਮੰਗਣ ਵਾਲੇ ਬੰਦੇ ਨੂੰ ਜਿਹੜੀ ਚੀਜ਼ ਤੋਂ ਤੁਸੀਂ ਫੋਕਸ ਕਰਦੇ ਹੋ, ਉਹਦੀ ਇੱਕ ਵੀਡੀਓ ਆਪਦੇ ਦਿਮਾਗ ਦੇ ਵਿੱਚ ਚਲਾ ਲਓ, ਜਿਵੇਂ ਇੰਜੋਏ ਕਰੋ ਕਿ ਮੈਂ ਹੁਣ ਐਕਸਪੋਜ਼ ਕਰ ਲਓ ਕਿ ਜੇ ਮੈਂ ਹੁਣ ਫੋਰਚੂਨਰ ਗੱਡੀ ਹੈ, ਉਹਦੇ ਵਿੱਚ ਬੈਠਾ, ਨਜ਼ਾਰੇ ਲੁੱਟ ਰਿਹਾ, ਘੁੰਮ ਰਿਹਾ, ਚੰਡੀਗੜ੍ਹ ਗਿਆ, ਦਿੱਲੀ ਗਿਆ, ਅੰਮ੍ਰਿਤਸਰ ਜਾ ਰਿਹਾ, ਦਰਬਾਰ ਸਾਹਿਬ ਮੱਥਾ ਟੇਕ ਰਿਹਾ। ਤਾਂ ਹਕੀਕਤ ਦੇ ਵਿੱਚ ਉਹ ਤੁਸੀਂ ਬਲੀਵ ਕਰ ਲਓ ਇੱਕ ਵਾਰੀ ਕਿ ਮੈਂ ਬਲੀਵ ਕਰੋ ਕਿ ਹਕੀਕਤ ਦੇ ਵਿੱਚ ਹੀ ਫਿਰਦਾ, ਤਾਂ ਉਹਨੂੰ ਬਲੀਵ ਕੀਤੇ ਹੋਏ ਨੂੰ ਹਕੀਕਤ ਬਣਦੇ ਟਾਈਮ ਨਹੀਂ ਲੱਗਦਾ। ਇਹ ਮੇਰੀ ਗੱਲ 100% ਸੱਚ ਹੈ, ਕਿਉਂਕਿ ਮੇਰੇ ਨਾਲ ਇਹ ਚਮਤਕਾਰ ਹੋ ਚੁੱਕੇ ਹੈ। ਸੋ ਅਗਲੀ ਗੱਲ ਕਹਿਣਾ, ਕਦੇ ਵੀ ਨੈਗੇਟਿਵ ਐਨਰਜੀ ਤੁਸੀਂ ਇਹ ਹੁਣ ਮੇਰਾ ਇੱਕ ਦੋਸਤ ਸੀਗਾ, ਉਹਨੇ ਨਾ ਇਹ ਮੈਂ ਉਹਨੂੰ ਕਿਹਾ ਕਰਾਂ ਕਿ universe the thank you ਕਰਿਆ ਕਰ ਤੇ universe ਨੂੰ ਧੰਨਵਾਦ ਕਿਹਾ ਕਰ ਤੇ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਰੀਲ ਚਲਾ ਲਿਆ ਕਰ। ਉਹ ਬੰਦੇ ਨੇ 5.5 ਕਿੱਲੇ ਜ਼ਮੀਨ ਖਰੀਦ ਲਈ। ਅਚਾਨਕ 2 ਸਾਲਾਂ ਬਾਅਦ ਬੰਦਾ ਮੈਨੂੰ ਮਿਲਿਆ, ਮੈਨੂੰ ਆ ਕੇ ਕਹਿਣ ਲੱਗਾ, ਕਹਿੰਦਾ ਮਨਮੰਦਰ ਜੀ ਮੇਰਾ ਬੜਾ ਨੁਕਸਾਨ ਹੋ ਗਿਆ। ਮੈਂ ਕਿਹਾ ਕਿਵੇਂ? ਕਹਿੰਦਾ ਨੁਕਸਾਨ ਇਹ ਹੋ ਗਿਆ ਕਿ ਮੈਂ ਜ਼ਮੀਨ ਖਰੀਦੀ ਸੀ। ਮੈਂ ਕਿਹਾ ਹਾਂ। ਕਹਿੰਦਾ ਮੈਂ ਨਾ ਘਾਟੇ 'ਚ ਵਿਕ ਗਈ ਤੇ ਮੈਨੂੰ ਬਹੁਤ ਘਾਟਾ ਪੈ ਗਿਆ। ਮੈਂ ਕਿਹਾ ਯਾਰ ਕਿਵੇਂ, ਕਿਉਂ ਵਿਕੀ ਘਾਟੇ 'ਚ? ਮੈਨੂੰ ਤਾਂ ਕੋਈ ਨੁਕਸਾਨ ਨਹੀਂ ਹੋਇਆ 2 ਸਾਲਾਂ ਦੇ ਵਿੱਚ, ਮੇਰੀ ਜ਼ਮੀਨ ਨੇ ਵੀ ਗਰੋ ਕੀਤਾ, ਸੋਨੇ ਨੇ ਵੀ ਗਰੋ ਕੀਤਾ, ਮੇਰੀ ਦੁਕਾਨਦਾਰੀ ਨੇ ਵੀ ਗਰੋ ਕੀਤਾ, ਮੈਨੂੰ ਆਉਣ ਜਾਣ ਵਾਲੇ ਲੋਕ ਵੀ ਵਧੀਆ ਮਿਲਣ ਲੱਗੇ ਆ। ਤੇ ਉਹਨੇ ਫਿਰ ਮੈਨੂੰ ਕਹਾਣੀ, ਮੈਂ ਕਿਹਾ ਮੈਨੂੰ ਸਾਰੀ ਸ਼ੁਰੂ ਤੋਂ ਕਹਾਣੀ ਦੱਸ ਕਿ ਤੂੰ ਉਹਦੇ ਅੱਗੇ ਜਿਹੜੀ ਪ੍ਰੇਅਰ ਹੈ ਉਹ ਕਿਵੇਂ ਕਰਦਾ ਰਿਹਾ, ਪ੍ਰੇਅਰ ਉਹਨੂੰ ਤੋਂ ਕੁਛ ਕਿਹੜੇ ਢੰਗ ਨਾਲ। ਕਹਿੰਦਾ ਮੈਂ ਉਹਨੂੰ ਕਹਿੰਦਾ ਰਿਹਾ ਕਿ ਹੁਣ ਤੂੰ ਮੈਨੂੰ ਇੰਨਾ ਪੈਸਾ ਦੇ, ਮੈਨੂੰ ਜ਼ਮੀਨ ਦੇਤੀ, ਜਾਇਦਾਦ ਦੇਤੀ, ਇੱਕ ਤਾਂ ਜ਼ਮੀਨ ਆ ਗਈ ਤੇ ਇੱਕ ਤੂੰ ਮੈਨੂੰ ਪੈਸਾ ਦੇਤਾ, ਹੁਣ ਮੈਨੂੰ ਇੰਨਾ ਪੈਸਾ ਹੋਰ ਦੇ ਦੇ ਕਿ ਮੈਂ ਗਰੀਬ ਲੋਕਾਂ ਦੀ ਮਦਦ ਕਰਾਂ। ਹੁਣ universe ਕੋਈ ਭਾਸ਼ਾ ਨਹੀਂ ਜਾਣਦਾ, universe ਤੁਹਾਡੀ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਨੂੰ ਫੜਦਾ। ਜਿਹੜੀ ਚੀਜ਼ ਤੁਸੀਂ ਪੋਜ਼ਿਟਿਵ ਦਿੰਦੇ ਹੋ ਤਾਂ ਉਹ ਪੋਜ਼ਿਟਿਵ ਨੂੰ ਤੁਹਾਡੇ ਅੱਗੇ 100 ਗੁਣਾ, ਹਜ਼ਾਰਾਂ ਗੁਣਾ ਕਰਕੇ ਦਿੰਦਾ। ਜੇ ਤੁਸੀਂ ਨੈਗੇਟਿਵ ਕਹਿ ਦਿੰਦੇ ਹੋ ਤਾਂ ਉਹ ਨੈਗੇਟਿਵ ਐਨਰਜੀ ਹੀ ਤੁਹਾਨੂੰ ਦਿੰਦਾ, ਨੈਗੇਟਿਵ ਐਨਰਜੀ ਵਾਲੇ ਲੋਕ ਹੀ ਤੁਹਾਨੂੰ ਮਿਲਣ ਲੱਗ ਜਾਣਗੇ। ਉਹੋ ਜਿਹਾ ਹੀ ਤੁਹਾਡਾ ਜਿਹੜਾ ਪਹਿਰਾਵਾ ਹੈ, ਆਉਣ ਜਾਣ, ਤੁਹਾਡਾ ਵਾਤਾਵਰਨ ਹੀ ਉਹੋ ਜਿਹਾ ਹੋ ਜਾਊਗਾ ਨਾ, ਨੈਗੇਟਿਵ ਹੋ ਜਾਊਗਾ। ਤੇ ਉਹਨੇ ਕੀ ਕੀਤਾ, ਕਹਿੰਦਾ ਮੈਂ ਇਸ ਤਰ੍ਹਾਂ, ਮੈਂ ਕਿਹਾ ਇੱਕ ਮਿੰਟ, ਮੈਂ ਕਿਹਾ ਸਟਾਪ ਪਲੀਜ਼।
ਉਹ ਉੱਥੇ ਸਟਾਪ ਹੋ ਗਿਆ, ਉੱਥੇ ਚੁੱਪ ਕਰ ਗਿਆ। ਮੈਂ ਕਿਹਾ ਤੂੰ ਗਰੀਬ ਕਹਿੰਦਾ ਰਿਹਾ ਕਿ ਗਰੀਬਾਂ ਦੀ ਮਦਦ ਕਰਾਂ। ਮੈਂ ਕਿਹਾ universe ਨੇ ਤੇਰਾ ਗਰੀਬ ਸ਼ਬਦ ਜਿਹੜਾ ਸੀਗਾ ਉਹਨੂੰ ਫੜ ਲਿਆ, ਨੈਗੇਟਿਵ ਐਨਰਜੀ ਗਰੀਬ ਵਾਲੀ ਫੜ ਲਈ ਉਹਨੇ। ਤੂੰ ਗਰੀਬ ਦੀ ਮਦਦ ਮੰਗੀ, ਮਦਦ ਵਾਲਾ ਸ਼ਬਦ ਨਹੀਂ ਉਹਨੇ ਫੜਿਆ, ਪਰ ਲੇਕਿਨ ਗਰੀਬਾਂ ਵਾਲਾ ਸ਼ਬਦ ਫੜ ਲਿਆ, ਜਿਹਦੇ ਕਰਕੇ ਤੇਰੇ ਘਰੇ ਗਰੀਬੀ ਆਉਣੀ ਸਟਾਰਟ ਹੋ ਗਈ। ਕਹਿੰਦਾ ਹੁਣ ਕੀ ਕਰਾਂ? ਮੈਂ ਕਿਹਾ ਹੁਣ ਇਹਨੂੰ ਬਿਜ਼ਨਸ ਨੂੰ ਗਰੋ ਕਰਨ ਵਾਸਤੇ ਉਹਨੂੰ ਕਹਿਣਾ ਆਪਣੇ ਮਨ ਦੇ ਵਿੱਚ ਇੱਕ ਰੀਲ ਬਣਾ, ਇੱਕ ਫੋਟੋ ਬਣਾ, ਇੱਕ ਵੀਡੀਓ ਬਣਾ ਆਪਦੇ ਦਿਮਾਗ ਦੇ ਵਿੱਚ। ਜਿਹੜਾ ਤੇਰਾ ਚੇਤਨ ਦਿਮਾਗ ਹੈ ਨਾ, ਇਹਦੇ ਵਿੱਚ ਅਵਚੇਤਨ ਦਿਮਾਗ ਨੂੰ ਪਰਾਂ ਰੱਖ ਦੇ। ਅਵਚੇਤਨ ਦਿਮਾਗ ਹੈ ਜਿਹੜਾ ਉਹ ਨੈਗੇਟਿਵ ਐਨਰਜੀ ਸੋਚਦਾ। ਤੂੰ ਚੇਤਨ ਦਿਮਾਗ ਦੇ ਵਿੱਚ ਪੋਜ਼ੀਟਿਵ ਰੀਲਾਂ ਕ੍ਰੀਏਟ ਕਰ, ਵੀਡੀਓ ਕ੍ਰੀਏਟ ਕਰ, ਆਪਣੇ ਅੰਦਰ ਇੱਕ 3D reel ਚਲਾ ਲਾ ਕਿ ਜਿਹਦੇ ਵਿੱਚ ਤੂੰ ਬਹੁਤ ਵੱਡੀ ਗੱਡੀ 'ਤੇ ਫਿਰਦਾ ਅਤੇ ਤੂੰ ਚਾਂਦੀ ਖਰੀਦੀ ਜਾਂਦਾ, ਸੋਨਾ ਖਰੀਦੀ ਜਾਂਦਾ, ਡਾਇਮੰਡ ਦੀਆਂ ਦੁਕਾਨਾਂ ਦੇ ਵਿੱਚ ਜਾਂਦਾ, ਤੂੰ ਜ਼ਮੀਨ ਖਰੀਦ ਰਿਹਾ ਅਤੇ ਤੂੰ ਇੰਜੋਏ ਕਰ ਰਿਹਾ, ਜਹਾਜ਼ਾਂ ਦੀ ਸੈਰ ਕਰ ਰਿਹਾ। ਤੂੰ ਇਹੋ ਜਿਹੀਆਂ ਵੀਡੀਓ, ਪੋਜ਼ੀਟਿਵ ਐਨਰਜੀ ਵਾਲੀਆਂ ਵੀਡੀਓ ਜਿਹੜੀਆਂ ਉਹ ਬਣਾ ਆਪਣੇ ਮਨ ਦੇ ਅੰਦਰ, ਆਪਣੇ ਇਸ ਚੇਤਨ ਦਿਮਾਗ ਦੇ ਅੰਦਰ। ਅਤੇ ਉਹਨੇ ਉਹੀ ਕੀਤਾ। ਉਹਨੂੰ 15 ਦਿਨ ਪਏ ਸੀ ਅਤੇ ਇੱਕ ਬੰਦਾ ਦੀ ਕਾਲ ਆਈ, ਕਹਿੰਦਾ ਯਾਰ ਆਪਾਂ ਦੁਬਈ ਚੱਲੀਏ ਘੁੰਮਣ ਵਾਸਤੇ। ਉਹ ਕਹਿੰਦਾ ਯਾਰ ਦੁਬਈ, ਪਹਿਲਾਂ ਨਾ ਕੀਤੀ ਅਤੇ ਜਦੋਂ ਨਾ ਕੀਤੀ ਤਾਂ ਉਹਨੇ ਮੈਨੂੰ ਫੋਨ ਲਾ ਲਿਆ। ਮੈਂ ਕਿਹਾ ਨਾ ਨਹੀਂ ਕਰਨੀ, ਤੇਰੇ ਵਾਸਤੇ ਅਪਰਚੁਨਿਟੀ ਦਿੱਤੀ ਹੈ ਪਰਮਾਤਮਾ ਨੇ, ਤੈਨੂੰ ਇੱਕ ਅਚੀਵਮੈਂਟ ਦਿੱਤੀ ਹੈ, ਤੂੰ ਜਾਣਾ। ਉਹ ਬੰਦਾ ਉੱਧਰ ਗਿਆ, ਉੱਧਰੋਂ ਸੋਨਾ ਲੈ ਕੇ ਆਇਆ। ਉਹ ਯਕੀਨ ਮੰਨਿਓ 24 ਕੈਰਟ ਸੋਨਾ, ਉਹ 10 ਤੋਲਿਆਂ ਦਾ ਕੜਾ ਬਣਵਾ ਕੇ ਲਿਆਇਆ। ਤਿੰਨ ਕ੍ਰੈਡਿਟ ਕਾਰਡ ਸੀ, ਤਿੰਨੇ ਕ੍ਰੈਡਿਟ ਕਾਰਡਾਂ 'ਚੋਂ ਪੇਮੈਂਟ ਕੀਤੀ ਉਹਨੇ। ਇੱਕ ਉਹ 17 ਪ੍ਰੋ ਮੈਕਸ ਮੋਬਾਈਲ ਲੈ ਕੇ ਆਇਆ, 17 ਪ੍ਰੋ ਮੈਕਸ ਮੋਬਾਈਲ ਲੈ ਕੇ ਆਇਆ। ਅਤੇ ਜਦੋਂ ਇੱਥੇ ਆਇਆ, ਇੱਥੇ ਆ ਕੇ ਤੁਹਾਨੂੰ ਪਤਾ ਹੀ ਹੈ ਕਿ ਸੋਨੇ ਦੀ ਕੀਮਤ ਧੜਾ ਧੜ ਵੱਧਦੀ ਗਈ। 2 ਮਹੀਨੇ 3 ਮਹੀਨੇ ਹੋਏ ਆ ਉਹਨੂੰ ਆਏ ਨੂੰ। 2-3 ਮਹੀਨਿਆਂ ਦੇ ਵਿੱਚ ਉਹ ਬੰਦੇ ਨੇ ਆਪਣਾ ਬਿਜ਼ਨਸ ਗਰੋ ਕਰਨਾ, ਉਹਨੇ ਉਹ ਸੋਨਾ ਵੇਚਿਆ ਕ੍ਰੈਡਿਟ ਕਾਰਡ ਵਾਲਾ, ਨਾਲੇ ਕ੍ਰੈਡਿਟ ਕਾਰਡ ਦਾ ਬਿੱਲ ਪੇ ਕਰ ਦਿੱਤਾ। ਬਚਦੀ ਕਮਾਈ ਦੇ ਨਾਲ ਉਹਨੇ 2-3 ਛੋਟੇ ਛੋਟੇ ਪਲਾਟ ਲਏ ਆ ਅਤੇ ਜਿਹੜਾ ਮੋਬਾਇਲ ਸੀਗਾ 17 ਪ੍ਰੋ ਅੱਜ ਉਹਦੇ ਕੋਲੇ ਆ, ਜਿਹਦੇ ਕੋਲੇ ਉਸਨੇ ਪਹਿਲਾਂ ਉਹ ਐਂਡਰੋਇਡ ਮੋਬਾਇਲ ਰੱਖਿਆ ਕਰਦਾ ਸੀ ਵੀਵੋ ਦਾ। ਅੱਜ ਉਹ ਬੰਦਾ ਬਹੁਤ ਤਰੱਕੀ ਕਰ ਰਿਹਾ। ਸਿਰਫ 3 ਮਹੀਨਿਆਂ 'ਚ ਉਹਦਾ ਬਿਜ਼ਨਸ ਗਰੋ ਹੋਣ ਲੱਗ ਗਿਆ। 15-20 ਦਿਨ ਹੀ ਪ੍ਰੇਅਰ ਕੀਤੀ ਉਹਨੇ ਚੰਗੇ ਤਰੀਕੇ ਨਾਲ। ਸੋ ਇਸ ਕਰਕੇ ਮੇਰੀ ਇੱਕੋ ਹੀ ਸੋਚ ਹੈ, ਮੇਰੀ ਇੱਕੋ ਹੀ ਗੱਲ ਹੈ ਤੁਹਾਡੇ ਤੱਕ ਕਿ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਵੀ ਡਾਕਟਰ ਮਨਿੰਦਰ ਵਾਂਗੂ ਵੱਡੇ ਬਣੀਏ, ਡਾਕਟਰ ਮਨਿੰਦਰ ਵਾਂਗੂ ਬਿਜ਼ਨਸ ਨੂੰ ਗਰੋ ਕਰੀਏ, ਤੇ ਅਸੀਂ ਵੀ ਤੁਸੀਂ ਇੱਕ ਬਸ ਸ਼ਾਮ ਨੂੰ ਤੇ ਸਵੇਰੇ ਦੋ ਟਾਈਮ, ਵੈਸੇ ਤਾਂ ਦਿਨ ਦੇ ਵਿੱਚ ਮੈਂ 5 ਵਾਰ ਕਹਿੰਦਾ, ਕਿਉਂਕਿ ਸਾਰਾ ਦਿਨ ਤੁਹਾਡੇ ਕੋਲ ਪੈਸੇ ਆਉਂਦੇ ਆ, ਸਾਰਾ ਦਿਨ ਤੁਹਾਡੇ ਕੋਲ ਐਨਰਜੀ ਦੀ ਲੋੜ ਹੈ, ਕਿਉਂਕਿ ਸਾਨੂੰ ਤਾਂ ਇੱਕ ਇੱਕ ਮਿੰਟ ਬਾਅਦ ਐਨਰਜੀ ਦੀ ਲੋੜ ਹੈ। ਤਾਂ ਸਾਡਾ ਫਰਜ਼ ਬਣਦਾ ਅਕਾਲ ਪੁਰਖ ਦਾ ਧੰਨਵਾਦ ਕਰਨ ਦਾ, ਹਰ ਸਾਹ ਦੇ ਨਾਲ ਧੰਨਵਾਦ ਕਰਨ ਦਾ ਸਾਡਾ ਫਰਜ਼ ਬਣਦਾ, ਕਿਉਂਕਿ ਸਾਹ ਵੀ ਉਹਦੇ ਦਿੱਤੇ ਹੈ, ਸਾਹ ਕੋਈ ਅਸੀਂ ਨਹੀਂ ਲੈ ਰਹੇ।
ਸੋ ਇਸ ਕਰਕੇ ਅਸੀਂ ਜਦੋਂ ਉਹਦਾ ਧੰਨਵਾਦ ਕਰਦੇ ਹਾਂ ਤਾਂ ਸਾਡਾ universe ਐਕਟੀਵੇਟ ਹੋ ਜਾਂਦਾ। ਜਦੋਂ ਐਕਟੀਵੇਟ ਹੁੰਦਾ, ਉਹਦਾ ਧਿਆਨ ਸਾਡੇ ਤੇ ਹੋ ਜਾਂਦਾ ਤੇ ਜਦੋਂ ਸਾਡੇ ਤੇ ਧਿਆਨ ਹੁੰਦਾ, ਅਸੀਂ ਪੋਜ਼ਿਟਿਵ ਐਨਰਜੀ ਵਾਲੀਆਂ ਗੱਲਾਂ ਕਰਦੇ ਹਾਂ ਤਾਂ ਉਹ ਐਨਰਜੀ ਹਜ਼ਾਰਾਂ ਗੁਣਾ ਕਰਕੇ ਸਾਨੂੰ ਵਾਪਸ ਦਿੰਦਾ, ਜਿਹਦੇ ਨਾਲ ਅਸੀਂ ਉਹਦੇ ਵਿੱਚ ਚਾਹੇ ਬਿਜ਼ਨਸ ਮੰਗ ਲਈਏ, ਉਹਦੇ ਵਿੱਚ ਪੁੱਤ ਮੰਗ ਲਈਏ, ਉਹਦੇ ਵਿੱਚ ਧੀ ਮੰਗ ਲਈਏ, ਦੁੱਧ ਮੰਗ ਲਈਏ, ਕੁਛ ਮਰਜ਼ੀ ਮੰਗ ਲਈਏ, ਉਹ ਸਾਨੂੰ ਮਿਲਦਾ। ਸੋ ਇਸ ਕਰਕੇ ਮੈਨੂੰ ਆਸ ਹੈ ਕਿ ਮੇਰੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਬੜੀ ਜਿਹੜੀਆਂ ਮੈਂ ਗੱਲਾਂ ਕਰਦਾ ਤੁਹਾਡੇ ਨਾਲ, ਮੈਂ ਇੱਕ ਤੁਹਾਨੂੰ ਆਪਣਾ ਬ੍ਰਦਰ, ਆਪਣਾ ਸਿਸਟਰ, ਆਪਣੀ ਮਾਂ, ਆਪਣੀ ਭੈਣ, ਆਪਣੇ ਵੀਰੇ, ਆਪਣੇ ਬਜ਼ੁਰਗ, ਆਪਣੇ ਚਾਚੇ ਤਾਏ ਸਮਝ ਕੇ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦਾ, ਕਿਉਂਕਿ ਮੇਰੀ ਜ਼ਿੰਦਗੀ ਦੇ ਵਿੱਚ ਵੀ ਮੈਂ ਬਹੁਤ ਭਿਆਨਕ ਸਮਾਂ ਦੇਖਿਆ। ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ ਹੁੰਦੇ ਹੋਏ ਵੀ ਅਸੀਂ ਸਾਡੇ ਜਿਹੜੀ ਜ਼ਮੀਨ ਆ ਉਹਦੇ ਵਿੱਚ ਛੋਲੇ ਨਹੀਂ ਸੀ ਉੱਗਿਆ ਕਰਦੇ, ਤੇ ਅੱਜ universe ਦੀ ਕਿਰਪਾ ਦੇ ਨਾਲ ਅੱਜ ਸਾਡੀ ਜ਼ਮੀਨ ਦੇ ਵਿੱਚ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਸਾਡੇ 120 ਮਣ ਝੋਨਾ ਹੁੰਦਾ ਹੈ। ਕਈ ਕਹਿਣਗੇ ਝੂਠ ਬੋਲਦਾ ਨਹੀਂ ਹੁੰਦਾ, ਕਿਉਂਕਿ ਸਾਡੀ ਜ਼ਮੀਨ ਜਿੱਥੇ ਹੈਗੀ ਹੈ ਨਾ, ਉਹ ਡਾਕਰ ਜ਼ਮੀਨ ਹੈ, ਬਹੁਤ ਵਧੀਆ ਪਾਣੀ ਹੈ ਸਾਡੇ ਏਰੀਏ ਦੇ, ਪਿੰਡ ਬੀਰਵਾ ਡੋਗਰਾ ਦੇ, ਤੇ ਸਾਡੇ ਬਹੁਤ ਅੱਜ ਦੀ ਘੜੀ ਤੂਤੀ ਬੋਲਦੀ ਹੈ। ਸੋ ਕਿਉਂ ਬੋਲਦੀ ਹੈ? ਕਿਉਂਕਿ ਮੈਂ universe ਦਾ ਪੱਲਾ ਨਹੀਂ ਛੱਡਿਆ। ਅੱਜ ਸੋਨਾ ਚਾਂਦੀ ਸਭ ਕੁਝ ਹੈ, ਕਿਉਂ? ਕਿਉਂਕਿ ਮੈਂ universe ਦਾ ਥੈਂਕਫੁਲ ਹਾਂ, thank you ਕਰਦਾ ਉਹਦਾ। ਮੈਂ ਕਹਿੰਦਾ ਇਹ thanks God ਕਿ ਤੂੰ ਮੈਨੂੰ ਇੱਥੋਂ ਤੱਕ ਪਹੁੰਚਾਇਆ। ਹਰ ਇੱਕ ਬੰਦੇ ਨੂੰ ਪਹੁੰਚਾਓ। ਇੱਕ ਚੀਜ਼ ਮੈਂ ਹੋਰ ਕਹਿਣਾ, ਉਹ ਬੰਦਾ ਕਦੇ ਗਰੋ ਨਹੀਂ ਕਰਦਾ ਜ਼ਿੰਦਗੀ 'ਚ ਜਿਹੜਾ ਬੰਦਾ ਦੂਜਿਆਂ ਨੂੰ ਦੇਖ ਕੇ ਜਲਦਾ। ਪਹਿਲਾਂ ਤੁਸੀਂ ਜਿਹੜੀ ਆਪਣੀ ਜੈਲਸੀ ਹੈ ਉਹਨੂੰ ਆਪਣੇ ਅੰਦਰੋਂ, ਆਪਣੇ ਚੇਤਨ ਦਿਮਾਗ ਦੇ ਵਿੱਚੋਂ ਕੱਢ ਕੇ, ਆਪਣੇ ਅਵਚੇਤਨ ਦਿਮਾਗ ਦੇ ਵਿੱਚੋਂ ਕੱਢ ਕੇ ਉਹਨੂੰ ਪਰਾਂ ਰੱਖ ਦਿਓ, ਕਿਉਂਕਿ ਜਦੋਂ ਤੁਸੀਂ ਕਿਸੇ ਤੇ ਜੈਲਸੀ ਕਰਦੇ ਹੋ ਤਾਂ ਆਟੋਮੈਟਿਕ ਹੀ ਤੁਹਾਡੇ ਅੰਦਰ ਨੈਗੇਟਿਵ ਐਨਰਜੀ ਆਉਂਦੀ ਹੈ। ਜਦੋਂ ਨੈਗੇਟਿਵ ਐਨਰਜੀ ਆਉਂਦੀ ਹੈ ਤੇ universe ਤੁਹਾਨੂੰ ਨੈਗੇਟਿਵ ਐਨਰਜੀ ਦਿੰਦਾ ਹੈ। ਹੁਣ ਆਪਾਂ ਗੱਲਾਂ ਕਰ ਰਹੇ ਹਾਂ, universe ਸੁਣ ਰਿਹਾ, ਤੁਸੀਂ ਤੁਰ ਰਹੇ ਹੋ, universe ਦੇਖ ਰਿਹਾ, ਸਭ ਕੁਝ ਉਹਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਝੁੱਲਦਾ। ਸੋ ਇਸ ਕਰਕੇ ਕਹਿੰਦੇ ਆ ਕਿ ਕਦੇ ਵੀ ਕਿਸੇ ਤੇ ਜੈਲਸੀ ਨਾ ਕਰੋ। ਜੇ ਕੋਈ ਗੱਡੀ ਲੈ ਕੇ ਆਉਂਦਾ, ਨਵੀਂ ਗੱਡੀ ਲੈ ਕੇ ਆਉਂਦਾ, ਉਹਦੇ ਘਰੇ ਜਾ ਕੇ ਵਧਾਈ ਦੇ ਕੇ ਆਓ। ਉਹਨੂੰ ਤੁਸੀਂ ਵਧਾਈ ਦੇ ਕੇ ਆਓਗੇ ਤਾਂ ਤੁਹਾਡੇ ਕੰਮ ਜਿਹੜੇ ਰੁਕੇ ਹੋਏ ਆ ਉਹ ਬਣਨੇ ਸਟਾਰਟ ਹੋ ਜਾਣਗੇ, ਮੇਰੀ ਗਾਰੰਟੀ ਹੈ। ਜੇ ਕੋਈ ਬੰਦਾ ਛੋਟੀ ਬਹੁਤੀ ਗਿਫਟ ਲੈ ਕੇ ਆਉਂਦਾ ਤੁਹਾਡੇ ਵਾਸਤੇ, ਜਦੋਂ ਗਿਫਟ ਲੈ ਕੇ ਆਉਂਦਾ ਉਹਨੂੰ ਕਦੇ ਖਾਲੀ ਨਾ ਮੁੜਨ ਦਿਓ। ਮੰਨ ਲਓ ਮੇਰਾ ਬਰਥਡੇ ਹੈ, ਮੇਰੇ ਬਰਥਡੇ ਤੇ ਮੇਰੇ ਫਰੈਂਡ ਗਿਫਟ ਲੈ ਕੇ ਆਏ ਆ, ਉਹਨਾਂ ਨੂੰ ਖਾਲੀ ਨਾ ਮੁੜਨ ਦਿਓ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੂੰਗਾ ਕਿ ਜਿਹੜੇ ਬੰਦੇ universe ਨੂੰ ਮੰਨਦੇ ਆ, ਜਿਹੜੇ ਬੰਦੇ ਅੱਜ ਅਮੀਰ ਹੈ, ਜਿਹੜੇ ਬੰਦੇ ਅੱਜ ਸੁਖੀ ਹੈ, ਪਰਿਵਾਰ ਕੰਨੀਓ ਸੁਖੀ ਹੈ, ਆਪਣੇ ਘਰ ਕੰਨੀਓ ਸੁਖੀ ਹੈ, ਬਾਹਰ ਕੰਨੀਓ ਸੁਖੀ ਹੈ, ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਹੱਥ ਜ਼ਰੂਰ ਮਿਲਾਇਆ ਕਰੋ। ਉਹਨਾਂ ਦੇ ਨਾਲ ਜਾ ਕੇ ਤੁਸੀਂ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੇ ਨਾਲ ਆਪਣਾ ਹੱਥ ਟੱਚ ਕਰਿਆ ਕਰੋ। ਉਹਨਾਂ ਤੋਂ ਤੁਹਾਨੂੰ ਹੱਥ ਮਿਲਾਉਣ ਦੇ ਨਾਲ ਹੀ ਜਿਹੜੀ ਐਨਰਜੀ ਆ ਬਹੁਤ ਮਿਲਦੀ ਆ, ਤੇ ਹੋ ਸਕਦਾ ਕਿ ਤੁਹਾਡਾ ਵੀ ਜਿਹੜਾ ਹੈਗਾ ਕੰਮ ਧੰਦਾ ਬਣਨ ਲੱਗ ਜਾਵੇ, ਤੁਹਾਡੇ ਅੰਦਰ ਵੀ ਖੁਸ਼ੀ ਆ ਜਾਵੇ, ਤੁਹਾਡੇ ਵੀ ਜਿਹੜੇ ਰੋਗ ਆ ਉਹ ਕੱਟੇ ਜਾਣ।
ਕਿਉਂਕਿ ਉਹ ਬੰਦੇ 'ਚ ਐਨਰਜੀ ਇੰਨੀ ਹੁੰਦੀ ਆ। ਬ੍ਰਹਿਮੰਡ, ਜਿਵੇਂ ਬ੍ਰਹਿਮੰਡ ਦੇ ਵਿੱਚ ਐਨਰਜੀ ਹੈ, ਬ੍ਰਹਿਮੰਡ ਦੀ ਵੰਡੀ ਹੋਈ ਐਨਰਜੀ ਚੰਦ, ਤਾਰੇ, ਸੂਰਜ ਸਭ ਦੇ ਵਿੱਚ ਹੈ। ਇਹੋ ਜਿਹੀ ਐਨਰਜੀ ਹੀ ਹਰ ਇੱਕ ਬੰਦੇ 'ਚ ਹੁੰਦੀ ਹੈ, ਪਰ ਲੇਕਿਨ ਅਸੀਂ ਉਸ ਐਨਰਜੀ ਨੂੰ ਵਿਗਾੜ ਲੈਂਦੇ ਹਾਂ, ਅਸੀਂ ਉਸ ਐਨਰਜੀ ਨੂੰ ਵੇਸਟ ਕਰ ਲੈਂਦੇ ਹਾਂ, ਕਦੇ ਕਿਸੇ ਨੂੰ ਗਾਲਾਂ ਕੱਢਣ 'ਤੇ, ਕਦੇ ਕਿਸੇ ਨੂੰ ਪਿੱਠ ਪਿੱਛੇ ਭੰਡਣ 'ਤੇ, ਕਦੇ ਕਿਸੇ ਦੀ ਬੁਰਾਈ ਕਰਨ 'ਤੇ, ਕਦੇ ਕਿਸੇ ਬਾਰੇ ਮਾੜਾ ਸੋਚਣ ਵਾਸਤੇ। ਸਾਡੇ ਡਾਕਟਰ ਸਾਹਿਬ ਕਿਹਾ ਕਰਦੇ ਸੀ, ਸਾਡੇ ਡਾਕਟਰ ਸਾਹਿਬ ਕਹਿੰਦੇ, ਮਨਮੰਦਰ ਜੀ, ਹਕੀਕਤ ਦੇ ਵਿੱਚ ਜੇ ਕੋਈ ਰੇਪ ਕਰਦੇ ਨਾ, ਉਹ ਮਾਫ ਹੋ ਜਾਂਦਾ ਹੈ, ਕਿਉਂਕਿ ਉਹਨੂੰ ਪਹਿਲਾਂ ਪੁਲਿਸ ਸਜ਼ਾ ਦੇ ਦਿੰਦੀ ਹੈ, ਫਿਰ ਕੋਰਟ ਸਜ਼ਾ ਦੇ ਦਿੰਦਾ ਹੈ, ਫਿਰ ਰਹਿੰਦੀ ਖੁੰਦੀ ਸਜ਼ਾ ਉਹਨੂੰ ਪਰਮਾਤਮਾ ਦੇ ਦਿੰਦਾ ਹੈ। ਪਰ ਕਹਿੰਦੇ ਜਿਹੜਾ ਤੁਸੀਂ ਆਪਣੇ ਮਨ ਦੇ ਵਿੱਚ, ਇਸ ਦਿਮਾਗ ਦੇ ਵਿੱਚ ਰੇਪ ਕਰ ਲੈਂਦੇ ਹੋ, ਕੋਈ ਤੁਰੀ ਜਾਂਦੀ ਭੈਣ ਨੂੰ ਦੇਖ ਕੇ, ਤੁਰੀ ਜਾਂਦੀ ਕੁੜੀ ਨੂੰ ਦੇਖ ਕੇ, ਕਿਸੇ ਬੁੜੀ ਨੂੰ ਦੇਖ ਕੇ ਮਨ ਦੇ ਵਿੱਚ ਹੀ ਬਲਾਤਕਾਰ ਕਰ ਦਿੰਦੇ ਹੋ, ਉਹਦਾ ਸੋਚ ਦੇ ਵਿੱਚ ਬਲਾਤਕਾਰ ਕਰ ਦਿੰਦੇ ਹੋ, ਕਹਿੰਦੇ ਉਹ ਕਿਤੇ ਵੀ, ਕਿਤੇ ਵੀ ਮਾਫ ਨਹੀਂ ਹੁੰਦਾ, ਉਹਦੀ ਮਾਫੀ ਕਿਤੇ ਨਹੀਂ। ਜੇ ਤੁਸੀਂ ਹਕੀਕਤ ਦੇ ਵਿੱਚ ਬਲਾਤਕਾਰ ਕਰ ਲਿਆ, ਤੁਸੀਂ ਮਾਫੀ ਮੰਗ ਲਓਗੇ ਤਾਂ ਹੋ ਸਕਦਾ ਤੁਹਾਨੂੰ ਅਗਲਾ ਜਿਹੜਾ ਅੱਗੇ ਪਾਰਟੀ ਹੈਗੀ ਉਹ ਤੁਹਾਨੂੰ ਮਾਫ ਕਰ ਦੇ, ਪਰ ਲੇਕਿਨ ਜਿਹੜਾ ਤੁਸੀਂ ਆਪਣੇ ਦਿਮਾਗ 'ਚ ਕਰ ਲਿਆ, ਕਿਉਂਕਿ ਉਹ ਸਿੱਧਮ ਸਿੱਧਾ ਉਹ ਕਿਹਦੀ ਕੋਰਟ ਦੇ ਵਿੱਚ ਲੱਗ ਗਿਆ? ਉਹ ਉਸ ਪਰਮੇਸ਼ਰ ਦੀ ਕੋਰਟ ਦੇ ਵਿੱਚ ਲੱਗ ਗਿਆ ਕੇਸ, ਉਹ ਕਦੇ ਮਾਫੀ ਯੋਗ ਨਹੀਂ। ਸੋ ਇਸ ਕਰਕੇ ਬ੍ਰਦਰ, ਆਪਣਾ ਚੰਗਾ ਸੋਚਿਆ ਕਰੋ, ਲੋਕਾਂ ਦਾ ਚੰਗਾ ਸੋਚਿਆ ਕਰੋ, ਹਰ ਇੱਕ ਬੰਦੇ ਬਾਰੇ ਚੰਗਾ ਸੋਚਿਆ ਕਰੋ, ਮਿੱਠੀ ਬਾਣੀ ਰੱਖੋ ਆਪਣੀ। ਜਿੰਨੀ ਤੁਹਾਡੀ ਬਾਣੀ ਮਿੱਠੀ ਹੋਊਗੀ, ਜਿੰਨਾ ਤੁਹਾਡਾ ਸ਼ਰਧਾ ਪਿਆਰ ਹੋਊਗਾ, ਓਨਾ ਤੁਸੀਂ ਜ਼ਿੰਦਗੀ ਨੂੰ ਇੰਜੋਏ ਕਰੋਗੇ, ਵਧੀਆ ਢੰਗ ਨਾਲ ਇੰਜੋਏ ਕਰੋਗੇ, ਬੜੇ ਖੁਸ਼ ਰਹੋਗੇ, ਹੈਪੀ ਰਹੋਗੇ। ਸੋ ਹੈਪੀ ਰਹਿਣ ਵਾਸਤੇ, ਖੁਸ਼ੀ ਆਪਣੇ ਆਪ ਨੂੰ ਦੇਣ ਵਾਸਤੇ, ਆਪਣੇ ਬੱਚਿਆਂ ਨੂੰ ਖੁਸ਼ ਰੱਖਣ ਵਾਸਤੇ, ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਵਾਸਤੇ, ਬਿਮਾਰੀਆਂ ਤੋਂ ਦੂਰ ਰੱਖਣ ਵਾਸਤੇ ਤੁਹਾਨੂੰ ਮੈਡੀਟੇਸ਼ਨ ਦੀ ਬਹੁਤ ਲੋੜ ਹੈ। ਸਿਰਫ ਮੇਰੇ ਕਹਿਣ ਤੇ 15 ਮਿੰਟ ਰਾਤ ਨੂੰ, 15 ਮਿੰਟ ਸਵੇਰੇ, ਜੇ 15 ਨਹੀਂ ਤਾਂ 10, 10 ਨਹੀਂ ਤਾਂ 5, 5 ਨਹੀਂ ਤਾਂ 2 ਮਿੰਟ ਜ਼ਰੂਰ ਮੈਡੀਟੇਸ਼ਨ ਕਰਿਆ ਕਰੋ, ਬੈਠ ਜਾਇਆ ਕਰੋ, ਬੜੇ ਸਹਿਜੇ ਸਹਿਜੇ ਸਾਹ ਲਿਆ ਕਰੋ, ਦੇਖਿਆ ਕਰੋ ਕਿ ਬ੍ਰਹਿਮੰਡ ਮੈਨੂੰ ਦੇਖ ਰਿਹਾ ਹੈ, ਉਹਦੀ ਐਨਰਜੀ ਮੇਰੇ ਅੰਦਰ ਪ੍ਰਵੇਸ਼ ਹੋ ਰਹੀ ਹੈ। ਕੁੰਡਲੀ ਜਾਗਰਣ ਕਰਿਆ ਕਰੋ ਆਪਣੀ। ਜਦੋਂ ਤੁਹਾਡੀ ਕੁੰਡਲੀ ਜਾਗਰਣ ਹੋਣ ਲੱਗ ਗਈ ਤਾਂ ਤੁਸੀਂ ਇਹ ਦੇਖਿਓ ਕਿ ਤੁਹਾਡੀ ਜ਼ਿੰਦਗੀ ਬਦਲ ਜਾਣੀ ਹੈ। ਮੈਂ ਵੀ ਕਦੇ ਕਦੇ, ਕਦੇ ਨਹੀਂ, ਵੈਸੇ ਮੇਰਾ ਡੇਲੀ ਦਾ ਹੀ ਹੈ, ਮੈਂ ਇੱਕ ਹਨੇਰ ਕਮਰੇ ਦੇ ਵਿੱਚ ਬੈਠ ਜਾਂਦਾ। ਮੈਂ ਜਿਹੜਾ ਸਿਮਰਨ, ਜੇ ਕੋਈ ਕਵੇ ਸਿਮਰਨ ਘੱਟ ਕਰ ਸਕਦਾ, ਪਰ ਲੇਕਿਨ ਮੈਂ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ, ਉਸ universe ਦਾ ਮੈਂ ਧੰਨਵਾਦ ਕਰਦਾ, ਜਿਹਦੇ ਕਰਕੇ ਮੈਨੂੰ ਸਾਹ ਮਿਲ ਰਹੇ ਹੈ, ਜਿਹਦੇ ਕਰਕੇ ਮੈਨੂੰ ਦੇਖਣ ਨੂੰ ਅੱਖਾਂ, ਸੁਣਨ ਨੂੰ ਕੰਨ, ਬੋਲਣ ਨੂੰ ਜੀਭ, ਤੇ ਤੁਰਨ ਫਿਰਨ ਵਾਸਤੇ ਲੱਤਾਂ ਤੇ ਕੰਮ ਕਰਨ ਵਾਸਤੇ ਹੱਥ ਤੇ ਮੈਨੂੰ ਲੋਕਾਂ ਨੂੰ ਦਵਾਈਆਂ ਦੇਣ ਵਾਸਤੇ ਬੁੱਧੀ ਦੇ ਰਿਹਾ ਉਹ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਉਹ ਪੈਸਾ ਦੇ ਰਿਹਾ, ਮੈਨੂੰ ਇੱਜ਼ਤ ਦੇ ਰਿਹਾ, ਮੈਨੂੰ ਇਲਾਕੇ ਦੇ ਵਿੱਚ ਸਤਿਕਾਰ ਦੇ ਰਿਹਾ, ਮੇਰੀਆਂ ਵੀਡੀਓ ਤੇ ਗਰੋ ਹੋ ਰਿਹਾ। ਇਹ ਸਾਰਾ ਕੁਝ ਮੇਰਾ universe ਦੇ ਰਿਹਾ, ਮੇਰਾ ਬ੍ਰਹਿਮੰਡ ਦੇ ਰਿਹਾ, ਮੇਰਾ ਅਕਾਲ ਪੁਰਖ ਦੇ ਰਿਹਾ। ਇਸ ਕਰਕੇ ਮੈਂ ਉਹਦਾ ਬਹੁਤ ਧੰਨਵਾਦ ਕਰਦਾ। ਮੈਨੂੰ ਆਸ ਹੈ ਕਿ ਤੁਸੀਂ ਮੇਰੀ ਇਹ ਵੀਡੀਓ ਦੇਖ ਕੇ ਤੁਸੀਂ ਵੀ ਜ਼ਰੂਰ ਅਕਾਲ ਪੁਰਖ ਦਾ ਧੰਨਵਾਦ ਕਰਿਆ ਕਰੋਗੇ, ਜਿਹਦੇ ਨਾਲ ਤੁਸੀਂ ਵੀ ਇੱਕ ਪੋਜ਼ਿਟਿਵ ਐਨਰਜੀ ਵਾਲੀਆਂ ਵੀਡੀਓ ਆਪਣੇ ਦਿਮਾਗ ਦੇ ਵਿੱਚ ਚਲਾਇਆ ਕਰੋਗੇ, ਆਪਣੇ ਇਸ ਚੇਤਨ ਮਨ ਦੇ ਵਿੱਚ ਵੀਡੀਓ ਚਲਾਇਆ ਕਰੋਗੇ, ਜਿਹੜੀਆਂ ਪੋਜ਼ਿਟਿਵ ਐਨਰਜੀ ਵਾਲੀਆਂ ਵੀਡੀਓ ਹੋਇਆ ਕਰਨਗੀਆਂ। ਜਿਵੇਂ ਤੁਸੀਂ ਗੱਡੀ ਲੈ ਲਈ, ਉਹਦਾ ਇੱਕ ਦਿਮਾਗ ਦੇ ਵਿੱਚ ਸਟਰਕਚਰ ਬਣਾ ਲਿਆ ਕਰੋ। ਜਦੋਂ ਤੁਸੀਂ ਆਪਣੇ ਦਿਮਾਗ ਦੇ ਵਿੱਚ ਸਟਰਕਚਰ ਬਣਾ ਲਿਆ, ਜ਼ਰੂਰੀ ਨਹੀਂ ਕਿ ਤੁਸੀਂ ਬੈਠੇ ਬੈਠ ਕੇ ਬਣਾਉਣਾ, ਰਾਤ ਨੂੰ ਪਏ ਵੀ ਬਣਾ ਸਕਦੇ ਹੋ ਬੈੱਡ ਤੇ। ਤੁਸੀਂ ਤੁਰਦੇ ਫਿਰਦੇ ਵੀ ਆਪਣੇ ਮਨ 'ਚ ਸੋਚ ਸਕਦੇ ਹੋ ਜਿਹੜੀ ਚੀਜ਼ ਤੁਸੀਂ ਸੋਚ ਲਈ। ਪਰ ਉਸ ਤੋਂ ਪਹਿਲਾਂ thank you universe. ਜੋ ਚੀਜ਼ਾਂ ਤੁਹਾਨੂੰ ਪ੍ਰਾਪਤ ਹੋਈਆਂ ਨੇ, ਜੋ ਤੁਹਾਨੂੰ ਪ੍ਰਮਾਤਮਾ ਨੇ ਦਿੱਤਾ ਹੋਇਆ, ਤੁਹਾਡੇ ਘਰੇ ਕਣਕ ਪਈ ਹੈ, ਤੁਹਾਡੇ ਘਰੇ ਜੌਂ ਪਏ ਹੈ, ਤੁਹਾਡੇ ਘਰੇ ਜੀਰੀ ਪਈ ਹੈ, ਤੁਹਾਡੇ ਘਰੇ ਟਰੈਕਟਰ ਹੈ, ਤੁਹਾਡੇ ਘਰੇ ਹਰ ਇੱਕ ਚੀਜ਼ ਦਾ ਅੰਦਰ ਦਿਮਾਗ ਦੇ ਵਿੱਚ ਸੋਚ ਕੇ ਉਹਦਾ ਧੰਨਵਾਦ ਕਰਨਾ ਕਿ ਮੇਰੇ ਘਰੇ ਹਰ ਇੱਕ ਚੀਜ਼ ਹੈ, ਮੈਂ ਦੁਨੀਆ ਦੇ ਐਸ਼ੋ ਆਰਾਮ ਦੇ ਵਿੱਚ ਹਾਂ, ਮੈਂ ਮਤਲਬ ਬਾਹਰਲੇ ਮੁਲਕ ਦੇ ਗੇੜੇ ਕੱਢ ਆਇਆ ਹਾਂ। ਉਸ ਤਰ੍ਹਾਂ ਦੇ ਇੱਕ ਸਟਰਕਚਰ ਬਣਾ ਲੈਣਾ, ਇੱਕ ਵੀਡੀਓ ਬਣਾ ਲੈਣੀ ਹੈ। ਉਹ ਵੀਡੀਓ ਬਣਾ ਕੇ ਉਹਦਾ thank you ਕਰਦੇ ਰਹਿਣਾ। ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਵੀ, ਉਹ ਚੀਜ਼ ਬਾਰੇ ਵੀ ਤੁਸੀਂ ਉਹਦੇ ਵਿੱਚ ਵੀ ਬੈਠ ਕੇ ਇੱਕ ਆਨੰਦ ਮਾਣਨਾ, ਇੱਕ ਵਿਰਚੁਅਲ ਦੁਨੀਆ ਦੇ ਵਿੱਚ ਚਲੇ ਜਾਣਾ। ਜਦੋਂ ਤੁਸੀਂ ਵਿਰਚੁਅਲ ਦੁਨੀਆ ਦੇ ਵਿੱਚ ਚਲੇ ਜਾਓਗੇ, ਉਹ ਚੀਜ਼ ਦਾ ਵੀ ਆਨੰਦ ਮਾਣੋਗੇ। ਉਹ ਬਲੀਵ ਕੀਤੀ ਹੋਈ ਚੀਜ਼, ਤਿੰਨ ਚੀਜ਼ਾਂ ਜ਼ਰੂਰ ਕਰਿਆ ਕਰੋ। ਪਹਿਲਾਂ ਜਾਂ ਮੇਰੀਆਂ ਪੱਲੇ ਬੰਨ੍ਹ ਲਓ, ਮੰਗੋ। ਮੰਗਣਾ ਕਿਵੇਂ ਹੈ? ਉਵੇਂ ਨਹੀਂ ਮੰਗਣਾ ਕਿ ਦੇ ਦੇ ਯਾਰ, ਦੇ ਦੇ ਯਾਰ, ਉਹ ਨੈਗੇਟਿਵ ਐਨਰਜੀ ਵੀ ਬਣ ਜਾਂਦੀ ਹੈ। ਮੰਗਣ ਵਾਲਾ ਮੰਗਤਾ, ਮੰਗਤਾ ਨੈਗੇਟਿਵ ਐਨਰਜੀ ਚ ਆਉਂਦਾ ਤੇ ਦਾਤਾ ਪੋਜ਼ਿਟਿਵ ਐਨਰਜੀ ਚ ਆਉਂਦਾ। ਉੱਥੇ ਤੁਸੀਂ ਬਲੀਵ ਕਰਨਾ ਆਪਣੇ ਅੰਦਰ ਕਿ ਇਹ ਚੀਜ਼ ਮੈਨੂੰ ਮਿਲ ਚੁੱਕੀ ਹੈ, ਮੈਂ ਫੋਰਚੂਨਰ ਗੱਡੀ 'ਚ ਹਾਂ, ਮੈਂ ਜਹਾਜ਼ ਦੇ ਵਿੱਚ ਹਾਂ, ਮੈਂ ਸੋਨਾ ਖਰੀਦ ਰਿਹਾ। ਇਹ ਬਲੀਵ ਕਰਨਾ, ਤੁਸੀਂ ਬਲੀਵ ਕਰਨਾ, ਮੰਗਣਾ। ਮੰਗਣ ਤੋਂ ਬਾਅਦ ਮੰਗਣਾ ਕਿਹੜੇ ਤਰੀਕੇ ਨਾਲ? ਜਿਵੇਂ ਮੈਂ ਦੱਸਿਆ, ਇੱਕ ਵੀਡੀਓ ਬਣਾ ਕੇ ਹੈ। ਉਸ ਤੋਂ ਬਾਅਦ ਬਲੀਵ ਕਰਨਾ ਕਿ ਮੇਰੇ ਕੋਲੇ ਹੈ। ਬਲੀਵ ਕਰਨ ਤੋਂ ਬਾਅਦ ਉਹ ਹਕੀਕਤ ਬਣੂਗਾ। ਜਦੋਂ ਹਕੀਕਤ ਬਣਨ ਤੋਂ ਪਹਿਲਾਂ ਹੀ, ਬਲੀਵ ਕਰਨ ਵੇਲੇ ਹੀ ਤੁਸੀਂ ਉਸ ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿਓ ਤੇ ਉਸ ਤੋਂ ਬਾਅਦ ਉਹ ਤੁਹਾਡੀ ਹਕੀਕਤ ਦੇ ਵਿੱਚ ਤੁਹਾਨੂੰ ਮਿਲੂਗਾ ਤੇ ਫਿਰ ਤੁਸੀਂ ਉਹਦਾ ਜਿਹੜਾ ਧੰਨਵਾਦ ਹੈ ਉਹ ਬੜੇ ਜੋਰਾਂ ਸ਼ੋਰਾਂ ਨਾਲ ਕਰਨਾ। ਜਿਵੇਂ ਕਿਸੇ ਦਾ ਆਪਾਂ ਧੰਨਵਾਦ, ਕਿਸੇ ਨੇ ਸਾਨੂੰ ਭੁੱਖੇ ਨੂੰ ਰੋਟੀ ਦੇ ਦਿੱਤੀ ਹੁੰਦੀ ਹੈ ਤੇ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਜਿਵੇਂ ਕੋਈ ਬਹੁਤ ਵੱਡਾ ਦੋਸਤ ਸਾਡੇ ਜਨਮ ਦਿਨ ਤੇ ਕੋਈ ਮੰਤਰੀ ਆ ਕੇ ਸਾਨੂੰ ਗਿਫਟ ਦੇ ਕੇ ਜਾਂਦਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਉਸ ਤਰ੍ਹਾਂ ਫਿਰ ਉਹਦਾ ਤੁਸੀਂ ਧੰਨਵਾਦ ਕਰਨਾ ਤੇ ਤੁਸੀਂ ਦੇਖਿਓ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ ਰੰਗਲ ਮੰਗਲ ਨਾ ਹੋ ਜਾਵੇ, ਰੰਗ ਨਾ ਲੱਗ ਜਾਣ, ਤੇ ਮੈਂ ਤੁਹਾਡਾ ਜ਼ਿੰਮੇਵਾਰ ਹਾਂ। ਤੁਸੀਂ ਕਹੋ ਕਿ ਐਵੇਂ ਭਕਾਈ ਮਾਰਦਾ ਸੀ। ਪਲੀਜ਼ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤਾਂ ਕਿ ਮੈਂ ਇਹੋ ਜਿਹੀਆਂ ਵੀਡੀਓ ਪੋਜ਼ਿਟਿਵ ਐਨਰਜੀ ਵਾਲੀਆਂ ਬਣਾ ਕੇ ਤੁਹਾਨੂੰ ਭੇਜ ਸਕਦਾ ਹਾਂ। ਕਿਰਪਾ ਕਰਕੇ ਜ਼ਰੂਰ, ਪਲੀਜ਼, thank you.